ਹੂੰ ਹੂੰ
ਜੀ, ਤਾਂ ਤੁਹਾਡੀ ਇੱਕ ਅਨੁਵਾਦਿਤ ਕਿਤਾਬ ਹੈ ਦਰਸ਼ਨ ਦਿਗਦਰਸ਼ਨ, ਜਿਹੜੀ ਕਿ ਦੋ ਭਾਗਾਂ ਦੇ ਵਿੱਚ ਪਬਲਿਸ਼ ਹੋਈ ਸੀ।
ਹੂੰ
ਤਾਂ ਉਹਦੇ ਬਾਰੇ ਆਪਾਂ ਥੋੜ੍ਹਾ ਤੁਹਾਨੂੰ ਤੁਸੀਂ ਮਤਲਬ ਸਾਨੂੰ ਦੱਸੋ ਕਿ ਉਸ ਕਿਤਾਬ ਦੇ ਵਿੱਚ ਕੀ ਹੈ, ਉਹਦੀ ਚੋਣ ਕਿਵੇਂ ਹੋਈ ਅਨੁਵਾਦ ਕਰਨ ਦੀ, ਰਾਹੁਲ ਸੰਕਰਤਾਇਨ ਬਾਰੇ ਜਾਂ ਉਹਦੇ ਬਾਰੇ ਥੋੜ੍ਹਾ ਸਾਨੂੰ ਦੱਸੋ ਜੀ।
ਆ ਉਹਦੇ ਬਾਰੇ ਨਾ ਮੇਰਾ ਬੜਾ ਦੋ ਦੋ ਤਰ੍ਹਾਂ ਦੀ ਰਾਏ ਹੈ, ਹੈ ਨਾ।
ਹੂੰ
ਇੱਕ ਤਾਂ ਇਹ ਇਸ ਤਰੀਕੇ ਨਾਲ ਮੈਂ ਨਹੀਂ ਮੰਨਦਾ ਕਿ ਉਹ ਕਿਤਾਬ, ਜਿਵੇਂ ਆਪਾਂ ਗਾਂਧੀ ਦੀ ਗੱਲ ਕੀਤੀ ਜਾਂ ਰਮੀਲਾ ਥਾਪਰ ਦੀ ਗੱਲ ਕੀਤੀ, ਉਸ ਵਿਸ਼ੇ ਦੇ ਉੱਤੇ ਬਹੁਤ ਕੁਛ ਜਿਹੜਾ ਅੰਗਰੇਜ਼ੀ ਦੇ ਵਿੱਚ ਦੇ ਉੱਤੇ ਬਹੁਤ ਕੁਛ ਨਵਾਂ ਰਿਸਰਚ ਜਿਹੜਾ ਹੈ ਉਹ ਹੋ ਚੁੱਕਾ ਹੈ, ਹੈ ਨਾ।
ਹੂੰ
ਉਹ ਉਹ ਆਵੇ ਡਾਇਰੈਕਟ ਅਤੇ ਉਹਦੀ ਬਹੁਤ ਇੰਪੋਰਟੈਂਸ ਹੋਏਗੀ।
ਹੂੰ
ਦੂਸਰਾ, ਰਾਹੁਲ ਸੰਕ੍ਰਿਤਿਆਨ ਸਾਹਿਬ ਕਿਉਂਕਿ ਮਾਰਕਸਿਸਟ ਸਨ, ਹੈ ਨਾ, ਅਤੇ ਉਹ ਮਾਰਕਸਿਜ਼ਮ ਦਾ ਇੱਕ ਐਂਗਲ ਉਹਨਾਂ ਦੀਆਂ ਉਹਦੇ ਵਿੱਚ ਹੈ ਜਿਹੜਾ ਮੇਰੇ ਹਿਸਾਬ ਨਾਲ ਕਿਤੇ ਉਹਨਾਂ ਦੀ ਕਿਤੇ ਸਟਰੈਂਥ ਵੀ ਬਣ ਜਾਂਦਾ, ਤਾਕਤ ਵੀ ਬਣ ਜਾਂਦਾ, ਕਿਤੇ ਸੀਮਾ ਵੀ ਬਣ ਜਾਂਦਾ।
ਹੂੰ ਹੂੰ
ਜਦੋਂ ਕੋਈ ਵੀ ਜਦੋਂ ਵਿਚਾਰਧਾਰਾ ਤੁਹਾਡੇ ਉਹਦੇ 'ਚ ਆਏਗੀ ਅਤੇ ਉਹ ਬੜਾ ਦੋਹਰੀ ਤਲਵਾਰ ਵਾਲਾ ਉਹਦੇ 'ਚ ਹੈ।
ਹੂੰ
ਪਰ ਉਹਦੀ ਇੰਪੋਰਟੈਂਸ ਮੇਰੇ ਲਈ ਇਸ ਕਰਕੇ ਹੀ, ਇੱਕ ਤਾਂ ਉਹਦਾ ਜਿਹੜਾ ਪਹਿਲਾ ਹਿੱਸਾ ਹੈ ਉਹ ਹੈ ਬੁੱਧਿਸਟ, ਹੈ ਨਾ, ਜਿਹੜਾ ਫਲਸਫਾ ਹੈ, ਹੈ ਨਾ।
ਹੂੰ ਹੂੰ ਓਕੇ। ਹੂੰ
ਦੂਸਰੇ ਵੀ ਨੇ, ਉਪਨਿਸ਼ਦ ਵੀ ਨੇ, ਵੇਦਾਂ ਦਾ ਵੀ ਉਹ, ਹਾਂਜੀ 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 ਉਹਦੇ 'ਚ ਉਹ ਉਪਨਿਸ਼ਦਾਂ ਦੀ, ਵੇਦਾਂ ਦੀ, ਉੱਤਰ ਵੈਦਿਕ, ਉਹ ਸਾਰੀ ਗੱਲ ਕਰਦੇ।
ਇੰਡੀਅਨ ਫਿਲਾਸਫੀ 'ਤੇ ਹੈ ਸਾਰਾ। ਹੂੰ ਹੂੰ
ਪਰ ਜਿੰਨੇ ਵਿਸਤਾਰ ਨਾਲ ਬੁੱਧਿਸਟ ਫਲਸਫੇ ਦੀ ਗੱਲ ਉਹਦੇ 'ਚ ਉਹਨਾਂ ਨੇ ਡਿਟੇਲ 'ਚ, ਉਹਨਾਂ ਉਹਨਾਂ ਬੁੱਧਿਸਟ ਫਲਸਫੇ ਦਾ ਸਾਡੇ ਕੋਲ ਮਿਲਦਾ ਹੀ ਨਹੀਂ ਹੈਗਾ।
ਹੂੰ
ਇਸ ਕਰਕੇ ਹਾਂ ਹਾਂ ਹਾਂ, ਚਾਹੇ ਉਹ ਵਸੂ ਹੈ, ਸ਼ਾਂਤੀ ਦੇਵਨ ਜਾਂ ਸ਼ਾਂਤੀ ਦੇਵ ਪਤਾ ਨਹੀਂ ਹੈ ਕਿ ਨਹੀਂ ਹੈ ਉਹ 'ਚ, ਹੈ ਨਾ।
ਹੂੰ ਕੋਈ ਓਰੀਜਨਲੀ ਜਿਹੜਾ ਲਿਖਿਆ ਗਿਆ। ਹੂੰ ਹੂੰ
ਇਹਨੇ ਕਿੰਨੇ ਹੀ ਨੇ, ਨਾਗਾ ਅਰਜੁਨ, ਹੈ ਨਾ, ਜਿਹੜਾ ਸ਼ੂਨਯਵਾਦ ਵਾਲਾ ਹੈ, ਹੈ ਨਾ, ਵਸੁਬੰਧੂ, ਹੈ ਨਾ, ਦਰਜਨਾਂ ਹੀ ਜਿਹੜੇ ਬੁੱਧਿਸਟ ਫਿਲੋਸਫਰ ਨੇ, ਉਹਨਾਂ ਦਾ ਇੱਕ ਜਗ੍ਹਾ 'ਤੇ ਇੱਕ ਕਲੈਕਟਿਵ ਵੀ ਉਹ ਸਾਡੇ ਕੋਲ ਮਟੀਰੀਅਲ ਨਹੀਂ ਹੈ।
ਹੂੰ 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 ਹੂੰ
That's why ਉਹ ਕਿਤਾਬ ਬਹੁਤ ਇੰਪੋਰਟੈਂਟ ਹੋ ਜਾਂਦੀ, ਬਹੁਤ ਵਧੀਆ।
ਹੂੰ
ਔਰ ਉਹ ਬੁੱਧਿਸਟਾਂ ਦੀ ਅਤੇ ਜਿਹੜੇ ਜਿਹੜੇ ਵੇਦਾਂਤੀ ਨੇ, ਵੇਦਾਂਤ ਦੇ ਜਿਹੜੇ ਛੇ ਦੇ ਛੇ ਸਕੂਲ, ਖਾਸ ਤੌਰ 'ਤੇ ਮੀਮਾਂਸਾ ਸਕੂਲ ਜਿਹੜਾ ਹੈ, ਉਹਨਾਂ ਦੀ ਹਜ਼ਾਰਾਂ ਸਾਲਾਂ ਦੀ ਆਪਸ ਦੇ ਵਿੱਚ ਇੱਕ ਜਿਹਨੂੰ ਵੀ ਕਹਾਂਗੇ ਸੰਵਾਦ ਹੈ, ਸੰਵਾਦ ਦੀ ਪਰੰਪਰਾ ਹੈ, ਡਾਇਲਾਗ ਦੀ ਪਰੰਪਰਾ ਹੈ।
ਹੂੰ ਹੂੰ ਹੂੰ
ਉਹ ਬਹੁਤ ਹੀ ਸ਼ਾਨਦਾਰ ਢੰਗ ਦੇ ਨਾਲ ਉਹਦੇ ਵਿੱਚ ਜਿਹੜਾ ਹੈ ਵੀ ਕਿਵੇਂ ਇੱਕ ਉਹਨੂੰ ਸਵਾਲ ਕਰਦੇ ਆ, ਫਿਰ ਉਹਦੇ ਸਵਾਲਾਂ ਦਾ ਜਵਾਬ ਦਿੰਦੇ ਆ, ਚੁਣੌਤੀ ਹੁੰਦੀ ਆ।
ਹੂੰ
ਈਵਨ ਸ਼ੰਕਰਾਚਾਰਿਆ ਤੱਕ, ਹੈ ਨਾ।
ਹੂੰ
ਸ਼ੰਕਰਾਚਾਰਿਆ ਨੂੰ ਤਾਂ ਕਿਹਾ ਜਾਂਦਾ ਸੀ ਵੀ ਇਹ ਛੁਪਿਆ ਹੋਇਆ ਬੋਧ, ਹੈ ਨਾ, ਇਹ ਇਸ ਕਿਸਮ ਦੀ।
ਹੂੰ
ਔਰ ਇਸ ਦੇ ਨਾਲ ਹੀ ਜਿਹੜੀ ਹੋਰ ਵੀ ਔਰ ਸਭ ਤੋਂ ਵੱਧ ਇੰਪੋਰਟੈਂਟ ਗੱਲ ਜਿਹੜੀ ਮੇਰੀ ਦਿਲਚਸਪੀ ਦਾ ਸਭ ਤੋਂ ਵੱਧ ਕਾਰਨ ਬਣਦੀ ਹੈ, ਉਹ ਹੈਗਾ ਅਰੈਬਿਕ ਫਲਸਫਾ।
ਹੂੰ ਹੂੰ ਕਿਆ ਬਾਤ।
ਕਿਉਂਕਿ ਜਦੋਂ ਅਸੀਂ ਅਰਬਾਂ ਦੀ ਗੱਲ ਕਰਦੇ ਹਾਂ, ਸਾਡੇ ਦਿਮਾਗ 'ਚ ਕੀ ਆਉਂਦਾ?
ਹੂੰ
ਵੀ ਉੱਥੋਂ ਆ ਰਹੇ ਆ, ਫੌਜ ਆ ਰਹੀ ਆ ਤੇ ਜੰਗ ਮਾਰੇ ਜਾ ਰਿਹਾ, ਕੱਟੇ ਜਾ ਰਿਹਾ, ਕਤਲੇਆਮ, ਖੂਨ, ਇਹ ਹੋਇਆ। ਵੀ ਭਾਈ ਵੀ ਉੱਥੇ ਦੇ ਕੋਈ ਮੈਥਮੈਟੀਸ਼ੀਅਨ ਵੀ ਨੇ, ਉਹਨਾਂ ਦੇ ਕੋਈ ਆਰਟਿਸਟ ਵੀ ਨੇ, ਉਹਨਾਂ ਦੇ ਕੋਈ ਫਿਲੋਸਫਰ ਵੀ ਨੇ, ਉਹਨਾਂ ਦੇ ਕੋਈ ਕਵੀ ਵੀ ਨੇ।
ਹੂੰ ਹੂੰ
ਮਤਲਬ ਇਹ ਤਾਂ ਗਾਇਬ ਅਲੋਪ।
ਹੂੰ
ਸਾਨੂੰ ਪਹਿਲੀ ਵਾਰੀ ਪਤਾ ਲੱਗਦਾ ਵੀ ਭਾਈ ਵੀ ਆਹ ਉਹਨਾਂ ਦੇ ਫਿਲੋਸਫਰ, ਜਦੋਂ ਤੁਸੀਂ ਉਹਨਾਂ ਦੇ ਉਹਨਾਂ ਨੇ ਬਾਏ ਨੇਮ ਲੈ ਕੇ ਅਸ਼ਿਆਰੀ ਤੇ ਹੋਰ ਇੱਦਾਂ ਦੇ ਕਿੰਨੇ, ਮੈਨੂੰ ਹੁਣ ਸਾਰਿਆਂ ਦੇ ਨਾਂ ਤਾਂ ਨਹੀਂ ਯਾਦ ਹਨਾ, ਉਹ ਡਿਟੇਲ ਲਗਭਗ ਪੂਰਾ ਹਿੱਸਾ ਕਿਤਾਬ ਦਾ ਵੱਡਾ ਦੋ ਤਿੰਨ ਸੌ ਪੇਜ ਹੋਣੇ ਆ ਜਿਹੜੇ ਇਹ ਅਰਬੀ ਫਲਸਫੇ ਤੇ।
ਹੂੰ ਹੂੰ ਜੀ
ਔਰ ਜਦੋਂ ਤੁਸੀਂ ਉਹਨਾਂ ਅਰਬੀ ਫਿਲੋਸਫਰਾਂ ਨੂੰ ਪੜ੍ਹਦੇ, ਤੁਸੀਂ ਸਿਰ ਪੜ੍ਹ ਲੈਂਦੇ ਕਿ ਯਾਰ ਇਹ ਜੇ ਮੈਂ ਇਹਨਾਂ ਦਾ ਨਾਂ ਲੈ ਲਵਾਂ ਤੇ ਸਾਰੇ ਵੇਦ ਇਹਦੇ ਉਹਨੇ ਉਪਨਿਸ਼ਦਾਂ ਦੇ ਕਵੀਆਂ ਦੀਆਂ ਗੱਲਾਂ ਤੇ ਉਹਨਾਂ ਦੀਆਂ ਗੱਲਾਂ ਸੇਮ, ਬਿਲਕੁਲ ਇਨ ਬਿਨ ਸੇਮ,
ਹੂੰ
ਇਨ ਬਿਨ ਸੇਮ।
ਹੂੰ
ਫਿਰ ਉਹਨਾਂ ਦਾ ਉਹ ਮਤਲਬ ਮਨੁੱਖੀ ਮਨ ਵੀ ਅੰਦਰ ਇੱਕ ਸਾਂਝੀ ਹੈ ਜਿਹੜੀ ਭਾਸ਼ਾਵਾਂ ਦੇ ਨਾਲ, ਹਨਾ।
ਹੂੰ
ਜੋ ਗੱਲ ਸ਼ੰਕਰਾਚਾਰਿਆ ਇੱਥੇ ਕਹਿ ਰਹੇ ਆ ਕਿ ਮੈਂ ਨਾ ਵੇਦ ਹਾਂ, ਨਾ ਤੀਰਥ ਹਾਂ, ਨਾ ਮੈਂ ਯੱਗ ਹਾਂ, ਨਾ ਮੈਂ ਨਾ ਮੈਂ ਜਾਤ ਹਾਂ, ਨਾ ਮੈਂ ਮੁਕਤੀ ਹਾਂ, ਹੈ ਨਾ, ਚਿਦਾਨੰਦ ਰੂਪੇ ਸ਼ਿਵੋਹਮ ਸ਼ਿਵੋਹਮ।
ਹੂੰ
ਉਹੀ ਗੱਲ ਰੂਮੀ ਕਹਿ ਰਿਹਾ ਉੱਥੇ,
ਹੂੰ
ਉਹੀ ਗੱਲ ਰੂਮੀ ਕਹਿ ਰਿਹਾ।
ਹੂੰ
ਰੂਮੀ ਤਿੰਨ ਸੌ ਸਾਲ ਬਾਅਦ ਕਹਿ ਰਿਹਾ, ਸ਼ੰਕਰਾਚਾਰਿਆ ਨੌ ਸੌ ਸਾਲ ਪਹਿਲੋਂ, ਚਾਰ ਸੌ ਸਾਲ ਪਹਿਲੋਂ ਉਸ ਤੋਂ ਕਹਿ ਰਹੇ ਆ, ਉਹ ਸੰਸਕ੍ਰਿਤ 'ਚ ਕਹਿ ਰਿਹਾ, ਉਹ ਅਰਬੀ 'ਚ ਕਹਿ ਰਿਹਾ। ਚਾਰ ਸੌ ਸਾਲ ਬਾਅਦ, ਸਾਡੇ ਪੰਜ ਸੌ ਸਾਲ ਬਾਅਦ ਇੱਥੇ ਪੰਜਾਬ 'ਚ ਸਾਡਾ ਬੁੱਲ੍ਹਾ ਕਹਿ ਰਿਹਾ ਹੈ, ਨਾ ਮੈਂ ਹਿੰਦੂ, ਨਾ ਮੈਂ ਮੋਮਨ, ਨਾ ਮੈਂ ਤੁਰਕ ਫਰੌਨ, ਸੇਮ।
ਹੂੰ ਹੂੰ
ਇਸੇ ਤਰੀਕੇ ਨਾਲ ਦਰਜਨਾਂ ਹੀ ਅਰਬੀ ਫਿਲੋਸਫਰ, ਤੁਹਾਨੂੰ ਲੱਗਦਾ ਕਿ ਉਹ ਇਹ ਤਾਂ ਛਾਂਦੋਗਯ ਉਪਨਿਸ਼ਦ, ਇਹ ਕਠੋ ਉਪਨਿਸ਼ਦ, ਇਹ ਫਲਾਣੇ ਉਪਨਿਸ਼ਦ ਦੀ ਗੱਲ ਵੀ ਐਡੀ ਜ਼ਬਰਦਸਤ ਸਾਂਝ ਹੈ।
ਹੂੰ ਹੂੰ
ਉਹ ਸਾਂਝ ਦੀ ਗੱਲ ਪੋਲਿਟਿਕਸ ਕਰ ਹਿਸਟਰੀ ਨੂੰ, ਸੌਰੀ, ਹਿਸਟਰੀ ਨੂੰ ਪੋਲੀਟੀਕਲ ਹਿਸਟਰੀ ਤੱਕ ਰਿਡਿਊਸ ਕਰਕੇ।
ਹੂੰ ਹੂੰ
ਸਾਡੇ ਕੋਲ ਕਲਾਵਾਂ ਦਾ ਇਤਿਹਾਸ ਨਹੀਂ ਹੈ, ਸਾਡੇ ਕੋਲ ਵਿਗਿਆਨ ਦਾ ਇਤਿਹਾਸ ਨਹੀਂ ਹੈ,
ਹੂੰ
ਹਨਾ, ਸਾਡੇ ਕੋਲ ਈਵਨ ਧਰਮ ਦਾ ਇਤਿਹਾਸ ਵੀ ਨਹੀਂ ਹੈ। ਧਰਮ ਦੇ ਨਾਂ, ਇਤਿਹਾਸ ਦੇ ਨਾਂ ਤੇ ਵੀ ਅਸੀਂ ਪੋਲੀਟੀਕਲ ਹਿਸਟਰੀ ਹੀ ਪੜ੍ਹਾਉਂਦੇ ਹਾਂ।
ਹੂੰ
ਉਹ ਉਸ ਪੱਖੋਂ ਵੀ ਇਹ ਕਿਤਾਬ ਜਿਹੜੀ ਹੈ ਵੀ ਇਸਨੇ ਦਰਜਨਾਂ ਹੀ ਅਰੈਬਿਕ ਫਿਲੋਸਫਰ ਜਿਹਨਾਂ ਦੇ ਅਸੀਂ ਨਾਮ ਨਹੀਂ ਸੁਣੇ ਹੁੰਦੇ, ਔਰ ਅੱਜ ਵੀ ਜੇ ਉਹ ਨਾਂ ਹਟਾ ਕੇ ਅਸੀਂ ਉਹਨਾਂ ਨੂੰ ਪੰਜਾਬੀ ਹਿੰਦੀ 'ਚ ਛਾਪੀਏ ਤੇ ਇਹ ਕਹੀਏ ਕਿ ਇਹ ਤਾਂ ਯਾਰ ਉਪਨਿਸ਼ਦਾਂ ਦੀ ਗੱਲ ਹੈ, ਤਾਂ ਕੋਈ ਬੰਦਾ ਇਨਕਾਰ ਨਹੀਂ ਕਰਦਾ।
ਇੰਪੋਰਟੈਂਟ। ਹੂੰ
ਇਸ ਕਰਕੇ ਇਹ ਦਰਸ਼ਨ ਦਿਗਦਰਸ਼ਨ ਕਿਤਾਬ ਜਿਹੜੀ ਹੈ,
ਕਿ ਵੈਸਟਰਨ ਫਿਲਾਸਫਰ ਵੀ ਨੇ ਇਹਦੇ ਵਿੱਚ।
ਵੈਸਟਰਨ ਫਿਲੋਸਫਰ ਵੀ ਬਹੁਤ, ਔਰ ਵੈਸਟਰਨ ਫਿਲੋਸਫੀ ਜਿਹੜੀ ਹੈ ਉਹ ਕਿਵੇਂ ਅਰੈਬਿਕ ਔਰ ਟ੍ਰਾਂਸਲੇਸ਼ਨ ਕਿੰਨੀ ਇੰਪੋਰਟੈਂਟ ਹੈ। ਇਹਦੇ 'ਚ ਇਹ ਹੈ ਕਿ ਇੱਕ ਰੁਸ਼ਦੀ ਨਾਂ ਦਾ ਬੰਦਾ ਹੈ, ਉਹ ਅਰਿਸਟੋਟਲ ਨੂੰ ਅੱਜ ਤੋਂ ਚਾਰ ਸੌ ਸਾਲ ਪਹਿਲਾਂ ਜਾਂ ਲਗਭਗ ਹੈ ਨਾ, ਉਹ ਅਰਬੀ 'ਚ ਟਰਾਂਸਲੇਟ ਕਰਦਾ।
ਓਕੇ। ਹੂੰ
ਉੱਥੇ ਟ੍ਰੈਡੀਸ਼ਨ ਖਤਮ ਹੋ ਚੁੱਕੀ ਹੈ ਅਰਿਸਟੋਟਲ ਦੀ, ਜਿਹਨੂੰ ਉਹ ਡਾਰਕ ਏਜ ਆਫ ਯੂਰਪ ਕਹਿੰਦੇ ਆ। ਉਹ ਰਿਨੇਸਾਂ ਜਿਹੜਾ ਯੂਰਪ 'ਚ ਸ਼ੁਰੂ ਹੁੰਦਾ, ਉਹਦੇ 'ਚ ਅਰੇਬਿਕ ਫਿਲਾਸਫਰਾਂ ਦਾ ਕਿੰਨਾ ਇੰਪੋਰਟੈਂਟ ਕੰਮ ਹੈ। ਉਹ ਕਿਵੇਂ ਅੱਜ ਉਸ ਰੁਸ਼ਦੀ ਦੇ ਨਾਂ ਤੇ ਜਰਮਨ ਯੂਨੀਵਰਸਿਟੀ ਦੇ ਵਿੱਚ, ਇੰਗਲੈਂਡ ਦੀਆਂ ਯੂਨੀਵਰਸਿਟੀ ਦੇ ਵਿੱਚ ਸਪੈਸ਼ਲ ਚੇਅਰਸ ਬਣੀਆਂ ਹੋਈਆਂ, ਉਹਦੇ ਨਾਂ ਦੇ ਉੱਤੇ ਐਸਟੈਬਲਿਸ਼ਡ ਨੇ, ਕਿ ਉਹਨਾਂ ਨੇ ਪਹਿਲੀ ਵਾਰ ਜਿਹੜਾ ਹੈ ਤੇਰਾਂ ਸੌ ਸਾਲ ਬਾਅਦ, ਚੌਦਾਂ ਸੌ ਪੰਦਰਾਂ ਸੌ ਸਾਲ ਬਾਅਦ ਅਰਿਸਟੋਟਲ ਦੀਆਂ ਜਿਹੜੀਆਂ ਬੁੱਕਸ ਨੇ, ਜਿਹਨਾਂ 'ਚ ਰੈਸ਼ਨੈਲਿਟੀ ਦੀ ਗੱਲ, ਜਿਹਦੇ ਚੋਂ ਫਿਰ ਉਹ ਕਹਿੰਦੇ ਵੀ ਸਾਡਾ ਜਿਹੜਾ ਮਾਡਰਨ ਸਾਇੰਸ ਦੇ ਲਈ ਬੇਸ ਤਿਆਰ ਹੁੰਦਾ ਜਰਮਨ 'ਚ, ਫਰਾਂਸ 'ਚ, ਇੰਗਲੈਂਡ ਦੇ ਵਿੱਚ, ਹੈਂ, ਮੈਥਮੈਟਿਕਸ ਦੀਆਂ ਬੁੱਕਸ ਟਰਾਂਸਲੇਟ ਹੁੰਦੀਆਂ, ਲੌਜਿਕ ਦੀਆਂ, ਰੀਜ਼ਨਿੰਗ ਦੀਆਂ ਅਰਿਸਟੋਟਲ ਦੀ, ਵੀ ਟਰਾਂਸਲੇਸ਼ਨ ਕਿੰਨਾ ਇੰਪੋਰਟੈਂਟ ਰੋਲ ਪਲੇ ਕਰਦੀ ਹੈਗੀ। ਵੀ ਉਸ ਤੋਂ ਈਵਨ ਅਰਬੀ ਤੋਂ ਫ੍ਰੈਂਚ ਦੇ ਵਿੱਚ ਟਰਾਂਸਲੇਸ਼ਨ ਹੁੰਦੀ ਹੈ। ਮਤਲਬ ਅਰਿਸਟੋਟਲ ਪਹਿਲਾਂ ਫ੍ਰੈਂਚ ਜਾਂ ਜਰਮਨ ਚ ਟਰਾਂਸਲੇਟ ਨਹੀਂ ਹੁੰਦਾ, ਗ੍ਰੀਕ ਤੋਂ ਜ਼ਿਆਦਾ ਨੇੜੇ ਨੇ, ਜ਼ਿਆਦਾ ਨੇੜੇ ਨੇ, ਹੈ ਨਾ। ਬਹੁਤ ਇੰਟਰਸਟਿੰਗ ਜਿਹੜਾ ਹੈ। ਔਰ ਵੈਸਟਰਨ ਫਿਲੋਸਫਰ ਤਾਂ ਉਹਦੇ 'ਚ ਸਾਰੇ ਹੈਗੇ ਹੀ ਹੈਗੇ ਨੇ, ਸਪੀਨੋਜ਼ਾ, ਡੇਕਾਰਟ, ਈਵਨ ਆਹ ਜਿੰਨੇ ਸਾਡੇ ਹਿਊਮ, ਮੇਰਾ ਖਿਆਲ ਸੇ ਰਸਲ ਤੱਕ ਵੀ ਆਉਂਦੇ, ਨੀਟਸ਼ੇ ਤੱਕ ਵੀ ਆਉਂਦੇ। ਸੋ ਐਡਾ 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 ਵੱਡਾ ਦਾਇਰਾ ਜਿਹੜਾ ਹੈ, ਨੀਟਸ਼ੇ ਤੋਂ ਬਾਅਦ ਰਸਲ ਤੱਕ ਵੀ ਜਿਹੜਾ ਈਵਨ ਜਿਹੜਾ ਹੈ, ਉਹ ਉਹਨੇ ਆਪਣਾ ਬਾਬਾ ਬਾਬਾ ਸਾਡਾ ਰਾਹੁਲ ਰਾਹੁਲ ਜੀ ਨੇ, ਉਹਨਾਂ ਨੇ ਇੰਨਾ ਵੱਡਾ ਕੈਨਵਸ ਜਿਹੜਾ ਹੈ, ਸੋ ਇਸ ਕਰਕੇ ਉਹ ਬਹੁਤ ਇੰਪੋਰਟੈਂਟ ਕਿਤਾਬ ਹੋ ਜਾਂਦੀ।
ਜੀ।